ਹਾਂਜੀ ਸਰ, ਕੀ ਮਾਮਲਾ ਜਿਹੜਾ ਕਿ ਸੜਕ ਸੁਰੱਖਿਆ ਫੋਰਸ ਤੇ ਤੁਸੀਂ ਆਪਣੇ ਇੱਕ ਤੈਨਾਤ ਸੀ ਤੇ ਐਕਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਡੈਥ ਹੋ ਗਈ ਬੰਦੇ ਦੀ, ਕੀ ਮਾਮਲਾ ਸਰ?
ਮੈਂ ਇਸ ਬਲਜੀਤ ਰਾਮ, ਅਸੀਂ ਹਵੇਲੀ ਲਾਗੇ ਖੜੇ, ਸਾਨੂੰ ਮੈਸੇਜ ਆਇਆ ਬਈ ਸ਼ੂਗਰਮੈਨ ਚੌਂਕ 'ਚ ਐਕਸੀਡੈਂਟ ਹੋਇਆ, ਵੀ ਜਾ ਕੇ ਦੇਖੋ ਇੱਕ ਬੰਦੇ ਦੀ ਡੈਥ ਹੋ ਗਈ ਆ। ਤੇ ਅਸੀਂ ਨਾਲੇ ਐਂਬੂਲੈਂਸ ਲਾਏ, ਆਪ ਵੀ ਆ ਗਏ, ਤਾਂ ਕਾਫੀ ਜਾਮ ਲੱਗਾ, ਜਾਮ ਖੁਲਾਇਆ। ਜਿਹਦੀ ਡੈਥ ਹੋਈ ਉਹਨੂੰ ਫਿਰ ਸਿਵਲ ਹਸਪੀਟਲ ਫਗਵਾੜੇ ਹਾਈਵੇ ਦੀ ਐਂਬੂਲੈਂਸ ਰਾਹੀਂ ਪਹੁੰਚਾਇਆ ਗਿਆ।
ਕੀ ਨਾਮ ਆ ਸਰ ਬੰਦੇ ਦਾ?
ਬੰਦੇ ਦਾ ਹਾਲੇ ਹਸਪਤਾਲ ਨਹੀਂ ਗਏ, ਜਾ ਕੇ ਵੀ ਪਤਾ ਕਰਦੇ।
ਤੇ ਸਰ, ਜਿਹੜਾ ਜਿਹਦਾ ਐਕਸੀਡੈਂਟ ਹੋਇਆ ਕੌਣ ਸੀ ਬੰਦਾ, ਕਾਹਨਾ ਕਰਕੇ ਗਿਆ ਐਕਸੀਡੈਂਟ?
ਉਹ ਗੱਡੀ ਵਾਲਾ ਸੀ, ਕਾਰ ਵਾਲਾ, ਉਹ ਹਾਈਵੇ ਜਾ ਰਿਹਾ ਸੀ। ਇਹ ਜਿਹੜੀ ਡੈਥ ਹੋਈ ਇਹ ਮੋਟਰਸਾਈਕਲ ਤੇ ਸੀ। ਤਾਂ ਉਹ ਜਿਹੜਾ ਕਾਰ ਵਾਲਾ ਸੀ, ਸਿਟੀ ਵਾਲਾ ਆਈਓ ਬੁਲਾ ਕੇ, ਉਹ ਆਈਓ ਨੇ ਕਾਰ ਵਾਲੇ ਨੂੰ ਚਾਲਕ ਨੂੰ ਨਾਲ ਲੈ ਗਿਆ ਆਪਣੇ ਸਿਟੀ ਥਾਣੇ 'ਚ।
ਸਰ, ਕਿੰਨੇ ਕੁ ਜਣੇ ਸਵਾਰ ਸੀ ਗੱਡੀ ਦੇ ਵਿੱਚ?
ਉਹ ਚ ਇੱਕੋ ਸੀ ਇਕੱਲਾ ਜੀ।
ਤੇ ਮੋਟਰਸਾਈਕਲ ਤੇ ਕਿੰਨੇ ਜਣੇ ਸੀ ਸਰ?
ਮੋਟਰਸਾਈਕਲ ਤੇ ਵੀ ਇੱਕੇ ਸੀ।
ਤੇ ਸਰ, ਜਿਹੜਾ ਮੋਟਰਸਾਈਕਲ ਜਿਹਦੀ ਡੈਥ ਹੋਈ ਹੈ ਮੁੰਡੇ ਦੀ, ਉਹ ਕਿੱਧਰੋਂ ਆ ਰਿਹਾ ਸੀ ਮੁੰਡਾ ਉਹ?
ਉਹ ਸਾਡੇ ਆਉਣ ਤੋਂ ਪਹਿਲਾਂ ਰੋਡ ਦੇ ਉੱਤੇ ਡੈਥ ਹੋਈ ਪਿਆ ਸੀ, ਲੋਕੀ ਲਾਗੇ ਖੜੇ ਸੀ। ਹੁਣ ਪਤਾ ਕਰਦੇ ਵੀ ਕਿੱਧਰੋਂ ਆ ਰਹੇ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜੀ ਕਿ ਡੈੱਡ ਬੋਡੀ ਆਈ ਹੈ ਜੀ?
ਅੱਜ ਤਕਰੀਬਨ 11 ਕੁ ਵਜੇ ਇੱਕ road side accident brought dead ਆਇਆ ਮੇਰੇ ਕੋਲ। ਦਰਮਿਆਨੀ ਉਮਰ ਦਾ ਸ਼ਖਸ ਹੈ। ਇਹਦੀ ਡੈੱਡ ਬੋਡੀ ਅੰਦਰ ਰੱਖ ਕੇ ਪੁਲਿਸ ਇਤਲਾਹ ਕਰ ਦਿੱਤੀ ਹੈ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਦਰਮਿਆਨੀ ਜੀ ਹੈ, 20 ਦੇ 30 ਤੋਂ 35 ਸਾਲ ਦੇ ਕਰੀਬ।
ਠੀਕ ਹੈ ਸਰ। ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਇਸ਼ਾਨ ਖਜੂਰੀਆ ਜੀ, 1033 ਦਾ ਮੁਲਾਜ਼ਮ ਹੈਗਾ।
ਤੇ ਕੀ ਮਾਮਲਾ ਕੀ ਸਰ, ਇੱਕ ਜਿਹੜੀ ਡੈੱਡ ਬੋਡੀ ਲੈ ਕੇ ਆਏ ਸਿਵਲ ਹਸਪੀਟਲ?
ਇਹ ਸਾਨੂੰ ਸਰ ਫੋਨ ਆਇਆ ਸੀਗਾ ਐਸਐਸਐਫ ਵਾਲਿਆਂ ਦਾ, ਸੜਕ ਸੁਰੱਖਿਆ ਵਾਲਿਆਂ ਦਾ, ਕਿ ਸ਼ੂਗਰ ਮਿਲ ਦੇ ਸਾਹਮਣੇ ਹੁਸ਼ਿਆਰਪੁਰ ਦਾ ਰੋਡ ਜਾਂਦਾ, ਉੱਥੇ ਐਕਸੀਡੈਂਟ ਹੋਇਆ।
ਕਾਹਤੇ ਸੀਗਾ ਸਰ ਬੰਦਾ ਇਹ?
ਆਹ ਮੋਟਰਸਾਈਕਲ ਤੇ ਸੀਗੇ, ਕਹਿੰਦਾ ਕੋਈ ਦੂਜਾ ਕੋਈ ਕਾਰ ਵਾਲਾ ਸੀਗਾ, ਉਹਦੇ ਨਾਲ ਵੱਜਿਆ ਉਹ।
ਕਿਹੜੀ ਕਾਰ ਆ ਭਾਈ?
ਕਾਰ ਇਹ ਨਹੀਂ ਇਹਨਾਂ ਨਹੀਂ ਸਾਨੂੰ ਪਤਾ, ਆਹੀ ਹੈ ਕਿ ਉੱਥੇ ਪੇਸ਼ੈਂਟ ਸੀਗਾ, ਪੇਸ਼ੈਂਟ ਚੱਕ ਕੇ।
ਜਦੋਂ ਸਰ ਤੁਸੀਂ ਲੈ ਕੇ ਆਏ, ਕੋਈ ਨਾਲ ਹੈਗਾ ਸੀ ਇਹਨਾਂ ਦੇ?
ਨਹੀਂ ਨਹੀਂ, ਇਹਨਾਂ ਨਾਲ ਕੋਈ ਨਹੀਂ ਸੀਗਾ।
ਤੇ ਉਹ ਕਾਰ ਵਾਲੇ ਕਿੱਥੋਂ ਆ ਰਹੇ ਸੀਗੇ?
ਉਹ ਪੁਲਿਸ ਵਾਲੇ ਕੋਲੋਂ ਮੇਰੇ ਹਿਸਾਬ ਨਾਲ ਕੋਈ ਵੈਸ਼ਨੋ ਦੇਵੀ ਤੋਂ ਆ ਰਹੇ ਸੀ।
ਇਹ ਇਕੱਲਾ ਸੀ ਮੁਲਾਜ਼ਮ?
ਆਹ ਇਕੱਲਾ ਸੀ।
ਓਕੇ।
ਹਾਂਜੀ।
ਠੀਕ ਹੈ ਭਾਈ।